ਕੱਟਦੀ ਆ, ਤੜਕਾ ਕੱਟ ਕੇ ਤੇ ਫਿਰ ਮੈਂ ਰੱਖਣੀ ਤੇ ਇਹਨੂੰ ਰਮਨ ਨੂੰ ਆਵਾਜ਼ ਮਾਰਦੀ ਆ, ਇਹਨੂੰ ਆਹਨੀ ਆ ਵੀ ਮੁੰਡਾ ਆਉਣ ਵਾਲਾ ਈ ਆ ਤੇ ਸਬਜ਼ੀ ਨੂੰ ਤੜਕਾ ਲਾ ਦੇ ਆਣ ਕੇ। ਰਮਨ! ਰਮਨ!
ਹਾਂਜੀ ਮਮ ਜੀ।
ਇੱਧਰ ਆਓ। ਹਾਂਜੀ। ਕਿੱਧਰ ਚੱਲੀ ਆ?
ਮੈਂ ਚੱਲੀ ਆਂ ਬਾਜ਼ਾਰ।
ਝਾਲੇ ਪਾਏ ਆ, ਮਾਰ ਤੇ ਹੀਲ ਪਾ ਕੇ ਕਿੱਧਰ ਚੱਲੇ, ਕਿੱਧਰ ਚੱਲੇ?
ਮੰਮਾ, ਮੈਂ ਪੀਜ਼ਾ ਖਾਣ।
ਅਮਨ, ਤੜਕਾ ਕੱਟਿਆ, ਸਬਜ਼ੀ ਨੂੰ ਤੜਕਾ ਲਾ।
ਮੈਂ ਤੜਕਾ ਨਹੀਂ ਲਾਣਾ, ਮੈਂ ਪੀਜ਼ਾ ਖਾਣ ਚੱਲੀ ਆਂ, ਮੇਰਾ ਕੰਮ।
ਜੀਜਾ ਨੂੰ ਸੁਣਿਆ ਪੀਜ਼ਾ ਕੀ ਹੁੰਦਾ ਵਾ? ਸਾਨੂੰ ਪੀਜ਼ੇ ਦਾ ਸਾਨੂੰ ਨਹੀਂ ਪਤਾ ਪਤਾ।
ਪੇਂਡੂਆਂ ਨੂੰ ਨਹੀਂ ਪਤਾ ਹੁੰਦਾ ਪੀਜ਼ਾ ਕੀ ਹੁੰਦਾ। ਮੈਂ ਚੱਲੀ ਆਂ, ਬਾਏ ਮਮ। ਮੈਂ ਤੇ ਜਾਵਾਂਗੀ ਵੀਕਐਂਡਸ ਤੇ। ਮੈਨੂੰ ਮਮ ਜੀ ਕਹਿੰਦੇ ਸਬਜ਼ੀ ਨੂੰ ਤੜਕਾ ਲਾ। ਮੈਂ ਤੇ ਵੀਕਐਂਡਸ ਤੇ ਪੀਜ਼ਾ ਖਾਣ ਚੱਲੀ ਆਂ, ਨਾਲੇ ਮੈਂ ਆਪਣੇ ਫਰੈਂਡਸ ਨੂੰ ਮਿਲੂੰਗੀ ਨਾ।
ਕਿਤੇ ਹੈ ਇਹਨੂੰ ਕਿਤੇ ਮਾਸਾ ਵੀ ਕਿਤੇ? ਕਿਤੇ ਸਿਰ ਕਿਤੇ ਇਹਨੇ ਹੈਗਾ ਵਾ ਨੰਗਾ ਛੱਡਿਆ ਇਹਨੇ। ਨਾ ਇਹਨੂੰ ਕਿਤੇ ਕੋਈ ਡਰ, ਨਾ ਕੋਈ ਖਤਰਾ ਕਿਤੇ ਥੋੜ੍ਹੀ ਕਿਤੇ ਆ। ਇਹ ਕਿਤੇ ਆਖੇ ਨਹੀਂ ਲੱਗਦੀ ਕਿਤੇ ਸਾਡੇ ਕਿਤੇ, ਇਹ ਆਪਣੀ ਚਲਾਂ ਕਰਦੀ ਐ, ਮਰਜ਼ੀ ਕਰਦੀ ਰਹਿੰਦੀ ਆ। ਤੁਰ ਪੈਂਦੀ ਸਕੂਟਰੀ ਲੈ ਕੇ ਰੋਜ਼ ਹੀ ਇਹ। ਹੀਲ ਪਾ ਲੈਂਦੀ ਆ ਤੇ ਮਾਰ ਖੋਪੇ ਲਾ ਲੈਂਦੀ ਆ ਤੇ ਤੁਰ ਪੈਂਦੀ ਆ ਇਹ ਰੋਜ਼ ਹੀ। ਤੇ ਹੈਗਾ ਵਾ ਸਕੂਟਰੀ ਉੱਤੇ ਚੜ੍ਹ ਕੇ। ਇਹ ਅਸੀਂ ਪਿੰਡ ਦੀ ਕੁੜੀ ਐਵੇਂ, ਸ਼ਹਿਰ ਦੀ ਕੁੜੀ ਐਵੇਂ ਲੈ ਆਂਦੀ ਆ। ਅਸੀਂ ਲਿਆਉਣਾ ਹੀ ਪਿੰਡ ਦਾ ਕੋਈ ਰਿਸ਼ਤਾ ਕਰਾਉਣਾ ਸੀਗਾ। ਲਿਆ ਕੇ ਤੇ ਅਸੀਂ ਸਿਆਪਾ ਹੀ ਪਾ ਲਿਆ ਵਾ।
ਹੈਂ? ਮੰਮੀ? ਹੈਂ? ਮੰਮੀ?
ਕੀ ਪੁੱਠੇ ਸਿੱਧੇ ਮੂੰਹ ਬਣਾਉਣ ਡਈ ਆ?
ਮੰਮੀ, ਸੈਲਫੀ ਹੁੰਦੀ ਆ, ਸੈਲਫੀ ਲੈਣੀ ਆ।
ਉਹ ਕੀ ਹੁੰਦੀ ਆ?
ਫੋਟੋ। ਆ ਮੇਰੀ ਸਾਰੀ ਸੈਲਫੀ ਖਰਾਬ ਕਰਤੀ ਤੁਸੀਂ।
ਹਾਂ, ਰੰਗ ਬਰੰਗੇ ਮੂੰਹ ਬਣਾਈ ਜਾਣ ਡਈ, ਹੋਰ ਨੀ ਕੁਛ ਤੇ।
ਰੰਗ ਬਰੰਗੇ ਮੂੰਹ ਨਹੀਂ ਹੁੰਦੇ, ਅੱਜ ਕੱਲ੍ਹ ਪਾਊਚ ਹੁੰਦੇ, ਪਾਊਚ। ਪਤਾ ਪਾਊਚ ਕੀ ਹੁੰਦੇ?
ਉਹ ਕੀ ਹੁੰਦਾ ਹੈ?
ਤੁਹਾਨੂੰ ਨਹੀਂ ਪਤਾ, ਤੁਸੀਂ ਪੇਂਡੂ ਹੋ, ਤੁਹਾਨੂੰ ਪਿੰਡ 'ਚ ਰਹਿ ਕੇ ਨਹੀਂ ਪਤਾ, ਸ਼ਹਿਰ ਵਾਲਿਆਂ ਨੂੰ ਪਤਾ ਹੈ। ਮੰਮੀ, ਏਦਾਂ ਮੈਨੂੰ ਡਿਸਟਰਬ ਨਾ ਕਰਿਆ ਕਰੋ, ਮੇਰੀ ਸੈਲਫੀ ਨਹੀਂ ਖਰਾਬ ਕਰ ਦੇਣਾ।
ਅੱਛਾ।
ਸਾਰੀ। ਪਤਾ ਨਹੀਂ ਕੀ ਕਰਦੀ ਮੰਮੀ।
ਵੇਖਾਂ ਭਲਾ ਮੈਂ ਕੀ ਇਹ ਕਰਦੀ ਰਹਿੰਦੀ, ਇਹਦੇ ਵਿੱਚ ਕੀ ਕੱਢਣ ਤੇ ਕਰਨ ਡਈ ਹੈ। ਵੇਖਾਂ ਕੀ ਕਰਨ ਡਈ ਇਹਦੇ ਵਿੱਚ, ਕੀ ਆਉਣ ਡਿਆ ਵਾ ਇਹਦੇ ਵਿੱਚ, ਮੈਨੂੰ ਕੋਈ ਸਮਝ ਨਹੀਂ ਲੱਗਦੀ ਇਹਦੇ ਵਿੱਚ। ਮੈਨੂੰ ਪਤਾ ਹੀ ਨਹੀਂਗਾ ਵੀ ਆਹ ਕੀ ਅੰਦਰ ਹੈਗਾ, ਸੂਰਾਂ ਵਰਗਾ ਮੂੰਹ ਬਣਾ ਬਣਾ ਕੇ ਸੈਲਫੀਆਂ ਬਣਾਉਂਦੀ ਰਹਿੰਦੀ ਆ। ਇਹਨੂੰ ਕੋਈ ਕੰਮ ਹੀ ਇਹਨੂੰ ਕੋਈ ਚੱਜ ਦਾ ਕੋਈ ਹੈ ਨਹੀਂਗਾ, ਸਾਰੀ ਦਿਹਾੜੀ ਇਹੋ ਕੰਮ ਹੀ ਕਰਦੀ ਰਹਿੰਦੀ ਆ ਬਸ।
ਏਦਾਂ ਕਰਦੀ ਆ, ਮੰਮਾ ਵੇਖਦੀ ਆ ਕਿੱਥੇ ਆ। ਮੇਰਾ ਨਾ ਮੱਕੀ ਦੀ ਰੋਟੀ ਤੇ ਸਰਸੋਂ ਦਾ ਸਾਗ ਖਾਣ ਦਾ ਜੀ ਕਰਨ ਡਿਆ, ਤੇ ਮੰਮਾ ਨੂੰ ਕਹਿੰਦੀ ਆ ਕਿ ਬਣਾ ਕੇ ਦਿਓ।
ਮੋਮ ਜੀ।
ਹਾਂਜੀ।
ਮੋਮ ਜੀ, ਮੇਰਾ ਨਾ ਮਨ ਕਰ ਰਿਹਾ ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ ਖਾਣ ਦਾ, ਮੈਨੂੰ ਪਲੀਜ਼ ਬਣਾ ਕੇ ਦਿਓ।
ਇੱਧਰ ਆ, ਪਹਿਲਾਂ ਧੱਕਲੇ ਪਾਸੇ ਮੇਰੇ ਲਾਗੇ, ਫੇਰ ਤੈਨੂੰ ਬਣਾ ਕੇ ਦਊਂਗੀ।
ਮੈਂ ਨਹੀਂ ਕਰਨਾ ਕੋਈ ਵੀ ਕੰਮ, ਉਹ ਸ਼ੀ ਸ਼ੀ ਤੇ ਪੋਟੀ ਆ ਮੱਝਾਂ ਦੀ।
ਕਰਨਾ ਕਿਉਂ ਨਹੀਂਗਾ?
ਨਾ, ਮੈਂ ਤੇ ਕਦੀ ਨਾ ਹੱਥ ਲਾਵਾਂ।
ਜੇ ਮੈਂ ਕਰ ਸਕਦੀ ਤੇ ਤੈਨੂੰ ਕੀ ਗੱਲ ਆ?
ਮੈਂ ਨਹੀਂ ਕਰੂੰਗੀ ਮੰਮਾ, ਪਲੀਜ਼ ਮੈਨੂੰ ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ ਬਣਾ ਕੇ ਦਿਓ। ਮੈਨੂੰ ਬਹੁਤ ਮਨ ਕਰ ਰਿਹਾ ਖਾਣ ਦਾ।
ਪਹਿਲਾਂ ਧੱਕਲੇ ਪਕਾ, ਮੈਂ ਬਣਾ ਮੇਰੇ ਲਾਗੇ ਤੇ ਫਿਰ ਮੁੜ ਕੇ ਪਕਾ ਕੇ ਦਊਂਗੀ।
ਮੈਂ ਨਹੀਂ ਉਹ ਕਰਨਾ ਹੈਗਾ, ਮੈਂ ਪੋਟੀ ਨੂੰ ਕਦੀ ਨਹੀਂ ਹੱਥ ਕਰਨਾ। ਆ ਮੈਂ ਮੈਨੀਕਿਉਰ ਕਰਵਾ ਕੇ ਆਈ ਮੈਂ ਨਹੀਂ ਫੜਨਾ, ਸ਼ੀ ਸ਼ੀ।
ਲੈ ਫੜ।
ਨੋ।
ਫੜ, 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 ਇੱਧਰ
ਨੋ ਆ। ਮੋਮ ਜੀ, ਨੋ, ਮੈਂ ਤੇ ਚਾਹ ਰਹੀ ਹਾਂ। ਨੋ, ਨੋ।
ਉਹ ਕਰ ਰਹੀ ਆ।
ਮੰਮੀ, ਯੋਗਾ ਕਰਨੀ ਆ।
ਉਹ ਕੀ ਹੁੰਦਾ?
ਮਾਰਨਿੰਗ ਵਿੱਚ ਨਾ ਸਵੇਰੇ ਸਵੇਰੇ ਯੋਗਾ ਕਰਨਾ ਚਾਹੀਦਾ, ਉਹਦੇ ਨਾਲ ਬੋਡੀ ਫਿਟ ਰਹਿੰਦੀ ਆ। ਤੁਸੀਂ ਆ ਜਾਓ ਪਹਿਲੇ, ਤੁਹਾਨੂੰ, ਆ ਜਾਓ ਮੰਮੀ, ਤੁਹਾਨੂੰ ਵੀ ਯੋਗਾ ਸਿਖਾਵਾਂ।
ਤੂੰ
ਬੋਡੀ ਫਿਟ ਰਹਿੰਦੀ ਆ। ਇੱਥੇ ਆਓ, ਬੈਠੋ।
ਹਾਂ।
ਤੇ ਆ ਸਿਖਾਵਾਂ ਤੁਹਾਨੂੰ ਵੀ।
ਪਤਾ ਨਹੀਂ ਕੀ ਆ, ਕੀ ਆਂਦੇ ਹੁੰਦੇ
ਕਪਾਲ ਭਾਤੀ, ਕਪਾਲ ਭਾਤੀ ਕਰ।
ਮੇਰੇ ਵਾਲ ਪਾਤਾ ਵਾ ਲੱਕ ਨੂੰ। ਆਏ ਹਾਏ।
ਓ ਮੋਮ ਜੀ, ਤੁਹਾਨੂੰ ਤੇ ਕਰਨਾ ਹੀ ਨਹੀਂ ਆ ਰਿਹਾ।
ਮੈਨੂੰ ਨਹੀਂ ਕਰਨਾ ਆਉਂਦਾ, ਤੂੰ ਕਰ, ਕੱਲੀ ਕਰਦੀ ਰਹਿ ਫਿਰ। ਆਹੋ, ਮੇਰੇ ਕੋਲ ਨਹੀਂ ਹੁੰਦਾ ਇਹੋ ਜਿਹਾ।
ਐਕਸਰਸਾਈਜ਼ ਹੁੰਦੀ ਹੈ, ਰਹਿਣ ਵਾਸਤੇ ਹੁੰਦੀ ਹੈ।
ਵਿਹਲੀ ਕਰਦੀ ਫਿਰ। ਆਪੇ ਕਰ ਆਪੇ ਹੀ।
ਲੱਕ ਨੂੰ ਕੋਈ ਵਲ ਨਹੀਂ, ਉਹਦੇ ਕੁਛ ਨਹੀਂ ਕਰਨਾ, ਮੈਂ ਹੀ ਕਰ ਲੈਣਾ।
ਵਿਹਲੀ ਆ ਤੂੰ ਤੇ। ਆ ਕੀ ਕਰਨ ਡਈ ਆ?
ਮੰਮੀ, ਮੈਂ ਪਾਰਟੀ ਤੇ ਚੱਲੀ।
ਕਿਹੜੀ ਪਾਰਟੀ ਚੱਲੀ ਆ?
ਕਿੱਟੀ ਪਾਰਟੀ ਤੇ ਚੱਲੀ ਆ। ਮੇਰੇ ਨਾ ਫਰੈਂਡਸ ਦਾ ਬਰਥਡੇ ਆ, ਸੋ ਮੈਂ ਉੱਥੇ ਚੱਲੀ ਆ।
ਤੇ ਤੂੰ ਤਾਂ ਉਹਨਾਂ ਦੀ ਜਿੱਦਾਂ ਰਾਮਲੀਲਾ ਵੇਖਣ ਚੱਲੀ ਹੁੰਦੀ ਆ, ਝਾਕੀ ਬਣੀ ਆ।
ਓਹੋ ਮੋਮ ਜੀ, ਤੁਹਾਨੂੰ ਨਹੀਂ ਪਤਾ, ਇਹ ਬਲਸ਼ਰ ਲਾਇਆ ਮੈਂ, ਬਲਸ਼ਰ।
ਬ੍ਰਸ਼ ਲਾਇਆ ਇੱਥੇ, ਬ੍ਰਸ਼ ਲਾਇਆ ਇਹਨੇ, ਮੂੰਹ ਸਾਰਾ ਲਬੇੜਿਆ ਵਾ।
ਮੋਮ ਜੀ, ਬਲਸ਼ਰ ਹੁੰਦਾ ਏ। ਤੁਸੀਂ ਮੈਨੂੰ ਕਾਹਤੋਂ ਟੋਕਦੇ ਰਹਿੰਦੇ ਇੰਨਾ, ਦੱਸੋ? ਮੈਂ ਤੁਹਾਡੀ, ਮੈਂ ਮੌਡਰਨ ਆ।
ਅੱਛਾ।
ਮੋਮ ਜੀ, ਮੈਨੂੰ ਇੰਨਾ ਨਾ ਟੋਕਿਆ ਕਰੋ ਪਲੀਜ਼। ਮੈਂ ਨਾ ਹੁਣ ਨਾ ਲਖਬੀਰ ਨੂੰ ਕਹਿਣਾ ਕਿ ਮੋਮ ਜੀ ਮੈਨੂੰ ਬਹੁਤ ਟੋਕਦੇ ਨੇ।
ਤੇ ਕਹਿ ਦੇ ਜਾ ਕੇ, ਜਾ।
ਜਾਓ ਮੋਮ ਜੀ।
ਆਹੋ, ਕਹਿ ਆ।
ਮੈਂ ਕੱਪੜੇ ਵਗੈਰਾ ਪਾਣੇ ਹਜੇ, ਸਾੜੀ ਲਾਣੀ ਹਜੇ ਮੋਮ ਜੀ ਮੈਂ।
ਲਾ ਲਾ।
ਤੁਸੀਂ ਮੈਨੂੰ ਡਿਸਟਰਬ ਕਰਤਾ, ਮੇਰਾ ਟਾਈਮ ਵੇਸਟ ਕਰਤਾ।
ਸਾੜੀ ਲਾ ਲਾ ਪਹਿਲਾਂ।
ਮੋਮ ਜੀ, ਮੇਰੇ ਲਈ ਚਾਹ ਬਣਾ ਕੇ ਲਿਆਓ।
ਹਾਏ ਹਾਏ, ਕੀ ਮੈਂ ਲੈ ਆਂਤੀ ਵਿਆਹ ਕੇ। ਇਹਨੂੰ ਮੂੰਹ ਸਿਰ ਬਣਾਉਣ ਦਾ ਹੀ ਪਤਾ ਵਾ, ਇਹਨੂੰ ਕੰਮ ਕਾਰ ਦਾ ਕਿਸੇ ਦਾ ਹੈ ਨਹੀਂਗਾ ਚੱਜ ਕਿਤੇ ਮਾਸਾ ਇਹਨੂੰ ਹੈ ਨਹੀਂਗਾ। ਕੀ ਕਰਨਾ ਸੀਗਾ ਇਹਨੂੰ ਫਿਰ ਮੁੜ ਕੇ ਸ਼ਹਿਰ ਦੀ ਨੂੰ ਲਿਆ ਕੇ? ਮੌਡਰਨ ਮੌਡਰਨ ਕਹਿੰਦੀ ਆ, ਮੈਂ ਲਿਆਂਦੇ ਆਈ ਆ। ਕੀ ਸ਼ੌਕੀਨੀ ਇਹਦਾ, ਕੀ ਸ਼ੌਕੀਨੀ ਇਹਦੀ ਆਂਦੀ ਆ। ਕੰਮ ਤੇ ਇਹਨੂੰ ਕੋਈ ਕਰਨਾ ਇਹਨੂੰ ਆਉਂਦਾ ਨਹੀਂਗਾ। ਜੇ ਮੈਂ ਪਿੰਡ ਦੀ ਕੋਈ ਹੈਗਾ ਵਾ ਰਿਸ਼ਤਾ ਕਿਸੇ ਨੇ ਕਰਾਇਆ ਹੁੰਦਾ, ਪਿੰਡ ਦੀ ਲਿਆਂਦੀ ਹੁੰਦੀ ਤੇ ਨਾਲੇ ਮੈਨੂੰ ਫਾਇਦਾ ਹੁੰਦਾ ਤੇ ਨਾਲੇ ਕਿਤੇ ਨਾ ਕਿਤੇ ਜਾਇਆ ਕਰਦੀ ਤੇ ਮੇਰੇ ਨਾਲ ਫਿਰ ਮੁੜ ਕੇ ਐਨ ਤਿਆਰ ਬਿਆਰ ਹੋ ਕੇ। ਇਹਨੂੰ ਤੇ ਕਿਤੇ ਸਿਰ ਤੇ ਚੁੰਨੀ ਲੈਣ ਦਾ ਵੀ ਨਹੀਂਗਾ ਪਤਾ। ਤੇ ਇਹਨੂੰ ਮੈਂ ਖੜਨਾ ਕਿੱਥੇ ਹੁੰਦਾ ਇਹਨੂੰ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਪਰਿਵਾਰ ਸਭ ਠੀਕ ਠਾਕ ਆ? ਠੀਕ ਠਾਕ ਵਾਂ। ਕੀ ਵਿਆਹ ਆ ਗਿਆ ਵਾ? ਚੱਲ ਫਿਰ ਵਧਾਈ ਹੋਵੇ ਬਹੁਤੀ ਬਹੁਤੀ ਤੁਹਾਨੂੰ। ਚੱਲ ਹੁਣ ਮੈਂ ਇਹਨਾਂ ਨੂੰ ਬੱਚਿਆਂ ਨੂੰ ਲੈ ਕੇ ਨਾਲ ਨਾ Lakhbir ਹੋਣਾਂ ਨੂੰ, ਫਿਰ ਮੈਂ ਆਵਾਂਗੀ। ਅਸੀਂ ਆ ਜਾਇਆ ਕਰਾਂਗੇ ਤੇ ਰੋਜ਼ ਦੇ ਰੋਜ਼ ਚੱਲ ਜਾਇਆ ਕਰਾਂਗੇ ਤੇ ਮੁੜ ਕੇ ਜਿੱਦਣ ਬਰਾਤ ਬਰੂਤ ਉਦਣ ਫਿਰ ਮੁੜ ਕੇ ਅਸੀਂ ਆਵਾਂਗੇ ਸਾਰੇ ਤਿਆਰ ਹੋ ਕੇ। ਚਲੋ ਠੀਕ ਹੈ। ਇਹ ਮੋਡਰਨ ਬਣ ਕੇ ਜਾਂਦੀ ਹੈ ਨਾ, ਹੁਣ ਮੈਂ ਵੀ ਮੋਡਰਨ ਬਣ ਕੇ ਜਾਵਾਂਗੀ। ਫਿਰ ਹੁਣ ਤੈਨੂੰ ਇਹਨੂੰ ਫਿਰ ਦੱਸਾਂਗੀ ਨਾ ਫਿਰ ਵਧੀਆ ਤਰ੍ਹਾਂ। ਰਮਨ, ਰਮਨ।
ਹਾਂਜੀ ਮੋਮ ਜੀ।
ਇੱਧਰ ਆਓ।
ਹਾਂਜੀ ਮੋਮ ਜੀ।
ਤੇਰੇ ਮਾਮੇ ਦੇ ਮੁੰਡੇ ਦਾ ਵਿਆਹ ਆ ਗਿਆ ਸਵੇਰੇ।
ਮੰਮੀ, ਤੁਸੀਂ ਮੈਨੂੰ ਹੁਣ ਦੱਸ ਰਹੇ ਹੋ? ਓਹੋ ਮੋਮ ਜੀ, ਤੁਸੀਂ ਮੈਨੂੰ ਪਹਿਲੇ ਦੱਸਣਾ ਸੀ। ਮੈਂ ਤੇ ਪਾਰਲਰ ਜਾਣਾ ਸੀ, ਮੈਂ ਫੇਸ਼ੀਅਲ ਬਲੀਚ ਕਰਵਾਣੀ ਸੀ, ਕਿੰਨਾ ਕੁਝ ਕਰਵਾਉਣ ਵਾਲਾ ਸੀ।
ਨਹੀਂ ਤੇ ਹੁਣ ਭਾਵੇਂ ਜੋ ਮਰਜ਼ੀ ਕਰਾ ਲਾ, ਫਿਰ ਵੀ ਸ਼ਕਲ ਤੇ ਉਹੀ ਰਹਿਣੀ ਜਿਹੜੀ ਹੇਠੋਂ ਨਿਕਲ ਆਉਣੀ ਆ।
ਮੋਮ ਜੀ, ਮੈਂ ਬਹੁਤ ਸੋਹਣੀ ਆ, ਤੁਹਾਨੂੰ ਤੇ ਭੁਲੇਖਾ ਏ।
ਆਹੋ, ਸੋਹਣੀ ਆ ਤੇ ਮੂੰਹ ਮੂੰਹ ਧੋ ਕੇ ਆ, ਫਿਰ ਮੈਂ ਵੇਖਣੀ ਆ ਮੁੜ ਕੇ
ਪੇਂਡੂ ਹੀ ਹੋ। ਪੇਂਡੂਆਂ ਨੂੰ ਕੀ ਪਤਾ। ਮੈਂ ਤਾਂ ਜਾਣਾ ਮੋਮ ਜੀ, ਇੱਕ ਤੇ ਪੇਂਡੂ ਆ ਨਾ, ਤੁਹਾਨੂੰ ਤੇ ਕੁਝ ਪਤਾ ਹੀ ਨਹੀਂ ਲੱਗਾ, ਤੁਹਾਨੂੰ ਤੇ ਪਾਰਲਰ ਦਾ ਵੀ ਪਤਾ ਹੀ ਨਹੀਂ ਹੈਗਾ, ਤੁਹਾਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਕਿ ਸਲੂਨ ਵੀ ਹੁੰਦੇ ਨੇ।
ਮੈਨੂੰ ਆਂਹਦੇ ਸੀ ਨਾ ਦੇਸੀ ਆ ਇਹ, ਤੇ ਹੁਣ ਫਿਰ ਮੁੜ ਕੇ ਮੋਡਰਨ ਬਣ ਕੇ ਇਹਨਾਂ ਨੂੰ ਮੈਂ ਦੱਸਾਂਗੀ ਹੁਣ ਵੀ ਕਿਸ ਤਰ੍ਹਾਂ ਮੋਡਰਨ ਬਣੀਦਾ ਵਾ। ਹੁਣ ਮੈਂ ਬਣ ਗਈ ਆ ਨਾ, ਤੇ ਹੁਣ ਫਿਰ ਮੁੜ ਕੇ ਇਹਨੂੰ ਆਵਾਜ਼ ਮਾਰਦੀ ਆ ਇਹਨੂੰ ਵੀ ਚੱਲ ਚੱਲੀਏ ਹੁਣ। ਇਹਨੂੰ ਮੈਂ ਦੱਸਣੀ ਹੁਣ, ਇਹਨੂੰ ਆਵਾਜ਼ ਮਾਰਦੀ ਆ ਵੀ ਇੱਧਰ ਵੇਖ ਹੁਣ ਮੇਰੇ ਵੱਲ। ਰਮਨ, ਰਮਨ।
ਹਾਂਜੀ ਮੋਮ ਜੀ।
ਤਿਆਰ ਹੋ ਗਈ ਆ?
ਮੋਮ ਜੀ।
ਹਾਂਜੀ।
ਤੁਸੀਂ ਤੇ ਅੱਜ ਪਛਾਣੇ ਨਹੀਂ ਜਾ ਰਹੇ।
ਮੈਂ ਵੀ ਬਿਊਟੀ ਪਾਰਲਰ ਬਣ ਗਈ ਆ, ਫਿਰ ਮੁੜ ਕੇ ਜੇ ਤੁਸੀਂ ਬਣੀਆਂ ਮਾਡਲ ਤੇ ਫਿਰ ਮੁੜ ਕੇ ਮੈਂ ਵੀ ਹੁਣ ਬਣੀ ਆ।
ਮੋਮ ਜੀ, ਤੁਸੀਂ ਏਡੇ ਏਡੇ ਵੱਡੇ ਝਾਲੇ। ਓ ਮਾਈ ਗੋਡ, ਜੇ ਪੌਪਸ ਨੂੰ ਪਤਾ ਲੱਗਾ, ਪੌਪਸ ਨੇ ਤੇ ਪਹਿਚਾਨਣਾ ਹੀ ਨਹੀਂ ਤੁਹਾਨੂੰ।
ਚਲੋ ਹੁਣ ਚੱਲੀਏ, ਛੇਤੀ ਕਰੀਏ, ਤਾਂ ਤਿਆਰ ਹੋ ਗਈ ਆ।
ਮੋਮ ਜੀ, ਇਦਾਂ ਥੋੜਾ ਜਾਣਾ। ਦੱਸੋ, ਇੰਨਾ ਐਨਕ ਲਾ ਕੇ ਜਾਣਾ ਤੁਸੀਂ?
ਹੋਰ?
ਕੀ ਕਹਿਣਗੇ?
ਨਹੀਂ, ਐਨਕ ਉੱਥੇ ਜਾ ਕੇ ਲਾ ਲਾਂਗੇ। ਅੱਜ ਤੂੰ ਦੇਸੀ ਬਣੀ ਆ।
ਮੋਮ ਜੀ,
ਮੈਂ ਮਾਡਰਨ ਬਣੀ ਆ ਹੁਣ ਤੇ ਫਿਰ ਮੁੜ ਕੇ ਵਧੀਆ ਬਣ ਕੇ ਨਾ, ਅੱਜ ਟੌਰ ਕੱਢ ਕੇ ਮੈਂ ਪੂਰਾ ਹੁਣ ਬੈਠੀ ਆ, ਅੱਜ ਤਾਂ ਹੁਣ ਤੇਰੀ ਵਾਰੀ ਆ ਹੁਣ ਪੇਂਡੂ ਬਣਨ ਦੀ।
ਅੱਛਾ, ਮਤਲਬ ਕਿ ਮੋਮ ਜੀ ਦੇ ਭਤੀਜੇ ਦਾ ਵਿਆਹ ਹੈ ਤੇ ਮੋਮ ਜੀ ਮੋਡਰਨ ਬਣ ਕੇ ਚੱਲੇ ਆ।
ਹਾਂ।
ਤੁਸੀਂ ਤੇ ਮੋਮ ਜੀ ਮੈਨੂੰ ਵੀ ਕੱਟ ਮਾਰਤੀ। ਚਲੋ ਠੀਕ ਹੈ ਮੋਮ ਜੀ, ਚਲੋ ਚੱਲੀਏ।
ਚਲੋ, ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਸਾਡੀ ਅੱਜ ਦੀ ਵੀਡੀਓ ਸੀ, ਉਹਦਾ ਮਕਸਦ ਇਹੀ ਸੀ ਕਿ ਕਦੇ ਵੀ ਨੂੰਹਾਂ ਧੀਆਂ 'ਚ ਫਰਕ ਨਾ ਕਰੋ। ਬਾਕੀ ਮੰਮੀ ਦੱਸੋ।
ਆਂਹਦੇ ਨਾ ਵੀ ਇਹ ਹੁਣ ਸੱਸ ਵੀ ਮਿਲ ਕੇ ਦੇਸੀ ਬਣ ਕੇ ਦੱਸੇਗੀ ਵੀ ਦੇਸੀ ਆ ਸੱਸ, ਦੇਸੀ ਸੱਸ। ਸੱਸ ਵੀ ਕੁਛ ਨਾ ਕੁਛ ਬਣ ਕੇ ਇਹਨਾਂ ਨੂੰ ਦੱਸੇਗੀ।
ਕਿਉਂਕਿ ਜਿਵੇਂ ਜਿਵੇਂ ਟੈਕਨੋਲੋਜੀ ਚੇਂਜ ਹੋ ਰਹੀ, ਜਿਵੇਂ ਜਿਵੇਂ ਜ਼ਮਾਨਾ ਚੇਂਜ ਹੋ ਰਿਹਾ ਤੇ ਪਹਿਰਾਵੇ ਵੀ ਚੇਂਜ ਹੋ ਰਹੇ ਆ। ਭਾਵੇਂ ਨੂੰਹਾਂ ਧੀਆਂ ਜੀਨ ਪਾਉਂਦੀਆਂ, ਭਾਵੇਂ ਸੂਟ ਪਾ ਰਹੀਆਂ, ਅੱਜ ਕੱਲ੍ਹ ਸ਼ਰਾਰੇ ਚੱਲ ਰਹੇ ਨੇ, ਬਟ ਇਹ
ਜੋ ਮਰਜ਼ੀ ਪਾ ਲੈਣ, ਪਰ ਇਹਨਾਂ ਨੂੰ ਕਦੀ ਨਹੀਂ ਡੱਕਣਾ ਚਾਹੀਦਾ, ਆਪਣਾ ਰੀਝ ਪੂਰੀ ਕਰਨੀ ਚਾਹੀਦੀ।
ਕਿ ਹਰ ਇੱਕ ਦੀ ਰੀਝ ਹੁੰਦੀ ਆ, ਉਹ ਚਲੋ ਪੂਰੀ ਕਰਨ ਦੇ, ਜੇ ਸਹੁਰੇ ਕਰਨ ਦੇਣਗੇ ਤੇ ਅੱਗੇ ਨੂੰਹਾਂ ਵੀ ਉਹਨਾਂ ਦਾ ਪੂਰਾ, ਹਨਾ, ਆਦਰ ਮਾਣ ਕਰਨਗੀਆਂ। ਸੋ ਅੱਜ ਕੱਲ੍ਹ ਜਿਵੇਂ ਜਿਵੇਂ ਅੱਗੇ ਅੱਗੇ ਟੈਕਨੋਲੋਜੀ ਵੱਧ ਰਹੀ ਹੈ ਤੇ ਮਾਡਰਨ ਜ਼ਮਾਨਾ ਚੱਲ ਰਿਹਾ ਹੈ ਤੇ ਉਵੇਂ ਉਵੇਂ ਪਹਿਰਾਵੇ ਵੀ ਚੇਂਜ। ਕਰਨਾ ਆਹ ਲੱਤ ਪਹਿਲੇ ਏਦਾਂ ਰੱਖਣੀ ਹੈ।
ਅੱਛਾ।
ਠੀਕ ਹੈ, ਕਰੋ, ਤੁਸੀਂ ਕਰੋ। ਏਦਾਂ ਰੱਖਣੀ, ਏਦਾਂ ਸਟ੍ਰੇਟ ਹੋਣਾ।
ਹੈਲੋ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਪਰਿਵਾਰ ਸਭ ਠੀਕ ਠਾਕ ਆ? ਹਾਂ ਭੈਣ, ਠੀਕ ਠਾਕ ਆ ਤੇ।